ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਸ ਸਾਲ ਜਿਵੇਂ ਪੂਰੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ HD 3386 ਕਣਕ ਦੀ ਕਿਸਮ ਬੀਜੀ ਗਈ ਆ। ਕਿਸਮ ਦੇ ਚੰਗੇ ਜੁੱਸੇ ਬਾਰੇ, ਕਿਸਮ ਕਿੰਨੇ ਕੁ ਦਿਨ ਦੀ ਹੋ ਚੁੱਕੀ ਹੈ, ਇਹਦੇ ਬਾਰੇ ਗੱਲਬਾਤ ਕਰਨੀ ਹੈਗੀ ਹੈ। ਜਿੰਨੇ ਵੀ ਕਿਸਾਨ ਭਰਾਵਾਂ ਦੇ HD 3386 ਕਿਸਮ ਨੂੰ ਲੈ ਕੇ ਸਵਾਲ ਹੈਗੇ ਆ, ਤਾਂ ਵੀਡੀਓ ਦੇ ਵਿੱਚ ਤੁਸੀਂ ਕਮੈਂਟ ਵੀ ਕਰ ਸਕਦੇ ਹੈਗੇ ਹੋ ਤੇ ਕਿੰਨੇ ਏਕੜ ਬੀਜੇ ਤੁਸੀਂ ਉਹ ਵੀ ਦੱਸਣੇ ਹੈਗੇ ਆ। ਅੱਜ ਆਪਣੀ HD 3386 ਕਿਸਮ ਇਹ 77 ਦਿਨ ਦੀ ਹੋ ਚੁੱਕੀ ਆ। ਜ਼ੀਰੋ ਡਰਿੱਲ ਦੇ ਨਾਲ ਬੀਜੀ ਹੋਈ ਆ। 40 ਕੁ ਕਿਲੋ ਜਿਹੜਾ ਸੀਡ ਪਾਇਆ ਹੋਇਆ, ਤਿੰਨ ਗੱਟੇ ਯੂਰੀਆ ਦੇ, ਤੇ ਇਹਦੇ ਵਿੱਚ ਇੱਕ ਸਪਰੇਅ ਮੈਗਨੀ ਸਲਫੇਟ ਤੇ ਪਲੱਸ ਸਲਫਰ ਦੀ, ਥੱਲੇ ਬੈਂਟੋਨਾਈਟ ਸਲਫਰ ਜਿਹੜਾ ਆਪਾਂ ਨੇ ਦਿੱਤਾ ਹੋਇਆ ਹੈਗਾ। ਤੇ ਜੇ ਗੱਲ ਕਰੀਏ ਇਸ ਕਿਸਮ ਦੀ, ਠੀਕ ਹੈ, ਹਾਈਟ ਕਿੰਨੀ ਕਿਸਮ ਦੀ, ਪ੍ਰੋਬਲਮ ਕੀ ਹੈਗੀ ਹੈ ਕਿਸਮ ਦੇ ਵਿੱਚ, ਚੰਗਾ ਝਾੜ ਦੇਣ ਦੀ ਕੀ ਇਹਦੀ ਸ਼ਕਤੀ ਹੈਗੀ ਹੈ, ਠੀਕ ਹੈ, ਸਾਰੇ ਸਵਾਲਾਂ ਦੇ ਬਾਰੇ ਗੱਲਬਾਤ ਕਰਨੀ ਹੈਗੀ ਆ। ਇਹ ਜਿਹੜੀ ਕਿਸਮ ਹੈਗੀ ਆ, ਇਹ 98 ਸੈਂਟੀਮੀਟਰ ਦੇ ਲਗਭਗ ਇਹਦੀ ਹਾਈਟ ਹੈਗੀ ਆ। ਕੋਈ ਕਿਸਮ ਡਿੱਗਦੀ ਨਹੀਂ ਹੈਗੀ, ਠੀਕ ਹੈ, ਕੋਈ ਇਹਦੇ ਉੱਪਰ ਲੀਹੋਸਨ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਇਹ ਕਿਸਮ 62 ਮਣ ਤੋਂ ਲੈ ਕੇ 75 ਮਣ ਤੱਕ ਝਾੜ ਦੇਣ ਦੀ ਸ਼ਕਤੀ ਰੱਖਦੀ ਹੈਗੀ ਆ। ਵੱਖੋ ਵੱਖਰੀਆਂ ਜ਼ਮੀਨਾਂ ਦਾ ਹਿਸਾਬ ਹੁੰਦਾ, ਵੱਖੋ ਵੱਖਰੀਆਂ ਪਾਣੀਆਂ ਦਾ ਹਿਸਾਬ ਹੁੰਦਾ ਹੈ ਨਾ। ਤੇ ਇਸ ਕਿਸਮ ਦਾ ਬੀਜ ਬਿਆਰਾ ਹੁੰਦਾ ਜਿਹੜਾ 10 ਨਵੰਬਰ ਤੋਂ ਲੈ ਕੇ ਐਂਡ 30 ਨਵੰਬਰ ਤੱਕ ਆਰਾਮ ਦੇ ਨਾਲ ਹੁੰਦਾ ਹੈਗਾ। ਕਿਸਮ ਦਾ ਦਾਣਾ ਮੋਟਾ ਹੈਗਾ। ਕਿਸਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਜੇ ਕਹਿ ਦਈਏ ਕੋਈ ਗਰੋਥ ਦੀ ਸਮੱਸਿਆ ਨਹੀਂ ਆਉਂਦੀ। ਕਿਸਮ ਫੁਟਾਰਾ ਵਧੀਆ ਕਰਦੀ ਹੈ। ਜਰਮੀਨੇਸ਼ਨ ਕਿਸਮ ਦਾ ਜਿਹੜਾ ਸਹੀ ਸਮੇਂ ਹੁੰਦਾ ਹੈਗਾ। ਪਿਛਲੇ ਸਾਲ ਆਪਾਂ ਨੇ ਤਿੰਨ ਕਨਾਲਾਂ ਬੀਜੀਆਂ ਸੀ, ਸਾਲ 4 ਤੋਂ 5 ਏਕੜ ਬੀਜੀ ਆ। ਕਿਸਮ ਜਿਹੜੀ ਹਲੇ ਤੱਕ ਵਧੀਆ ਖੜ੍ਹੀ ਹੈ। ਤੇ ਇਸ ਕਿਸਮ ਦੇ ਵਿੱਚ ਜੇ ਦਿਨਾਂ ਦੀ ਗੱਲ ਕਰੀਏ, ਇਹ ਕਿਸਮ 145 ਤੋਂ 48 ਕੁ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ, ਵੱਢਣ ਦੇ ਲਈ ਰੈਡੀ ਹੁੰਦੀ ਹੈ। ਤੇ ਵਿੱਚ ਕਿਸਾਨ ਭਰਾ ਕਹਿੰਦੇ ਵੀ ਅਸੀਂ ਅਗੇਤੀ ਬੀਜੀ ਜਾਂ ਕੋਈ ਇਹਦੇ ਵਿੱਚ ਅਸੀਂ ਮੰਨ ਲਓ ਲਿਓਸਨ ਕਰ ਸਕਦੇ ਹਾਂ। ਇਹਦੇ ਵਿੱਚ ਬਾਈ ਕੋਈ ਲਿਓਸਨ ਕਰਨ ਦੀ ਲੋੜ ਨਹੀਂ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ, ਕੋਈ ਕਿਸਮ ਇਹ ਤੁਹਾਡੇ ਖੇਤਾਂ ਦੇ ਵਿੱਚ ਜਿਹੜੀ ਡਿੱਗਦੀ ਨਹੀਂ ਹੈਗੀ, ਠੀਕ ਹੈ। ਤੁਸੀਂ ਨੇ ਬੀਜ ਕਿੱਥੋਂ ਲਿਆ ਉਹ ਤੁਸੀਂ ਦੇਖਣਾ ਹੈਗਾ, ਹੈ ਨਾ। ਆਪਾਂ ਨੇ ਆਪਦੇ ਘਰ ਦਾ ਬੀਜ ਰੱਖਿਆ, ਠੀਕ ਹੈ, ਤੇ ਹੋਰ ਵੀ ਕਿਸਾਨਾਂ ਨੂੰ ਜਿਹੜਾ ਬੀਜ ਦਿੱਤਾ। ਕਿਸਮ 60-65 ਦਿਨ 'ਤੇ ਜਾ ਕੇ ਐਨ ਪੂਰਾ ਫਟਾਰਾ ਲੈ ਜਾਂਦੀ ਹੈ। ਪਿਛਲੇ ਜਿਹੜੇ 40, 45, 50 ਦਿਨ ਦੀ ਕਿਸਮ ਸੀ, ਉਦੋਂ ਦੀ ਮੈਂ ਵੀਡੀਓ ਇੱਕ ਸਾਈਡ ਲਾ ਦਿੰਦਾ।
ਉਹ ਵੀ ਉਦੋਂ ਐਂ ਲੱਗਦਾ ਸੀ ਵੀ ਜ਼ਮੀਨ ਇਹਨੇ ਢੱਕੀ ਨਹੀਂ ਹੈਗੀ, ਹੈ ਨਾ, ਦੇਖਣ ਨੂੰ ਲੱਗਦਾ ਸੀ ਵੀ ਕਿਹੜੀ ਮਤਲਬ ਕਣਕ ਹੋਊ, ਹੈ ਨਾ। ਪਰ ਹੁਣ ਜਦੋਂ ਇਹ 65 70 ਦਿਨਾਂ, 77 ਦਿਨਾਂ ਦੇ ਘਰਾਂ 'ਚ ਆ ਗਈ ਅਤੇ ਦੂਜਾ ਇਹਨੂੰ ਪਾਣੀ ਲੱਗ ਗਿਆ, ਤਿੰਨ ਗੱਟੇ ਯੂਰੀਆ ਦੇ ਪੈ ਗਏ ਅਤੇ ਕਿਸਮ ਜਿਹੜੀ ਇਹ ਦੱਸਣ ਲੱਗ ਗਈ ਵੀ ਹਾਂ ਕਿਸਮ ਹੈਗੀ ਹੈ, ਦਮ ਕਿਸਮ ਦੇ ਵਿੱਚ ਜਿਹੜਾ ਹੈਗਾ, ਠੀਕ ਹੈ। ਕੋਈ ਬਾਹਲਾ ਤੁਹਾਨੂੰ ਇਹਦੇ ਵਿੱਚ ਸਮਾਨ ਪਾਉਣ ਦੀ ਲੋੜ ਨਹੀਂ, ਜਿਹੜੇ ਆਪਾਂ ਜਿਵੇਂ ਕੋਈ NPK ਕਰ ਲਿਆ ਨਾ ਜਾਂ ਕੋਈ ਮੈਗਨੀਜ਼ ਜਿੰਕਾਂ ਕਰ ਲਈਆਂ, ਇਹ ਤਾਂ ਜ਼ਰੂਰੀ ਤੱਤ ਨੇ, ਹੈ ਨਾ, ਇਹ ਤਾਂ ਹਰ ਇੱਕ ਫਸਲ ਦੇ ਲਈ ਜ਼ਰੂਰੀ ਹੁੰਦੇ ਆ। ਪਰ ਕਿਸਮ ਦਾ ਫਟਾਰਾ ਬਹੁਤ ਵਧੀਆ, ਕਿਉਂਕਿ ਇਹਦੇ ਵਿੱਚ ਹੁਣ ਆਪਾਂ ਨੇ ਦੂਜਾ ਪਾਣੀ ਲਾਇਆ, ਪਾਣੀ ਲੱਗਣ ਕਰਕੇ ਨਾ ਵਿੱਚ ਗਾਰਾ ਗਾਰੇ ਕਰਕੇ ਵੜਿਆ ਨਹੀਂ ਜਾਂਦਾ ਅਤੇ ਕਿਸਮ ਬਹੁਤ ਸੋਹਣੀ ਆ, ਠੀਕ ਹੈ। ਆਪਾਂ ਨੂੰ ਜਚੀ, ਆਪਾਂ ਨੇ ਤਾਂ ਵਾਹਣ ਵਧਾਇਆ। ਮੈਂ ਸਾਰੇ ਕਿਸਾਨਾਂ ਨੂੰ ਇਹੀ ਕਹਿੰਦਾ ਹੁੰਦਾ ਵੀ ਕਿਸਮ ਕੋਈ ਵੀ ਤੁਸੀਂ ਲਾਓ, ਪਹਿਲਾਂ ਉਹਦਾ ਟਰਾਇਲ ਜ਼ਰੂਰ ਕਰ ਲਿਆ ਕਰੋ। ਟਰਾਇਲ ਤੋਂ ਬਿਨਾਂ ਕੋਈ ਵੀ ਕਿਸਮ ਕਾਮਯਾਬ ਨਹੀਂ ਹੁੰਦੀ। ਆਪਣੇ ਖੇਤ ਦੇ ਵਿੱਚ ਜੇ 3 ਕੁ ਕਨਾਲਾਂ ਦੀ ਐਵਰੇਜ ਦੀ ਗੱਲ ਕਰੀਏ, ਆਪਣੇ 65-67 ਮਣ ਦਾ ਝਾੜ ਸੀਗਾ। ਦਾਣਾ ਕਿਸਮ ਦਾ ਮੋਟਾ ਹੈਗਾ। ਪੀਲੀ ਕੁੰਗੀ, ਭੂਰੀ ਕੁੰਗੀ ਬਿਮਾਰੀਆਂ ਆਉਂਦੀਆਂ ਨੇ ਜਿਹੜੀਆਂ ਉੱਲੀਆਂ, ਹੈ ਨਾ, ਉਹਨਾਂ ਨੂੰ ਉਹਨਾਂ ਦੇ ਨਾਲ ਲੜਨ ਦੀ ਸ਼ਕਤੀ ਰੱਖਦੀ ਹੈ। ਵੈਸੇ ਕੋਈ ਦਿੱਕਤ ਆਉਂਦੀ ਨਹੀਂ ਹੈਗੀ। ਕੋਈ NPK ਵਗੈਰਾ ਕਰਨਾ ਆਪਾਂ ਉਹ ਜਿਹੜਾ 80-85 ਦਿਨ 'ਤੇ ਜਾ ਕੇ ਕਰਾਂਗੇ। ਕਿਸਮ ਬੜੀ ਵਧੀਆ ਅਤੇ ਕਿਹੜੇ ਕਿਸਾਨ ਭਰਾਵਾਂ ਦੇ ਕਿਸਮ ਬੀਜੀ ਆ, ਫੀਡਬੈਕ ਜ਼ਰੂਰ ਦਿਓ। ਧੰਨਵਾਦ।